हेलो दोस्तों, कैसे हो आप सब। दोस्तों, मेरे से एक छोटी गलती हो गई है जो हमने अपनी पंजाब के बारे में ऐसा बोल दिया है। तो मैं पंजाब वालों से, भाइयों और बहनों से, सबसे माताओं से गलती की अपनी माफ़ी मांगती हूँ कि हमें नहीं पता था कि ऐसी वीडियो बना के, हमें नहीं कुछ नहीं पता था, हमने ऐसी वीडियो बना दी, हमने अपलोड कर दी, हमें इस बारे में नहीं पता था कि इतना वो होगा। तो हम सबसे आपसे सॉरी मांगती हूँ इस बात के लिए कि हमसे गलती हो गई, हमें माफ़ कर दीजिए। आगे से ऐसी गलती नहीं होगी। हम समझ लो आपके बच्चे जैसे हैं, पर हमसे ऐसी गलती हो गई तो आप हमें माफ़ कर दीजिए, क्योंकि हमें नहीं पता था ऐसी वीडियो बनाने से या कुछ भी हमने मज़े मस्ती में बना दी, हमें नहीं पता था ऐसा कुछ, पर अब समझ आ रहा है कि हाँ हमने क्यों बनाई है। तो सॉरी, जो भी पंजाब के भाई और माता बहनें हैं उन उनसे मैं माफ़ी मांग रही हूँ, हाथ जोड़ के दिल से माफ़ी मांग रही हूँ कि आगे आगे से मेरे से ऐसी गलती नहीं होगी, तो हमें माफ़ कर दीजिए।
क्या दिखाएगी?
तुम्हें मैं पंजाब दिखाती हूँ। ये रहा पंजाब
ये कौन सा पंजाब है भाई?
और ये है चंडीगढ़ और ये है चंडीगढ़ की रोड।
अच्छा,
और ये है दिल्ली की रोड।
दिल्ली की रोड यहाँ आ गई।
और ये रही कनाडा की रोड।
तो इसमें चलूंगी कब?
ऐसे चलना, टिक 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 टिक।
चंडीगढ़ कैसा है तेरा?
ये देखो चंडीगढ़ ऐसा है, कुछ ऐसा ही है चंडीगढ़।
मैं भी घूमना चाहती हूँ इस चंडीगढ़ में।
आ जाओ, बैठो, चलो चंडीगढ़।
दोस्तों, इसका चंडीगढ़ देखो भाई, मैंने तो पहली बार देखा है।
रुको जरा, सबर करो।
ਇੱਕ ਮਿੰਟ, ਜੁੱਤੀ ਉਤਾਰ ਲਾ ਪਹਿਲਾਂ ਮੈਂ, ਹੂੰ ਫਿਰ ਕਰਦੀ ਆ ਗੱਲ। ਜਿਹੜੇ ਮੈਨੂੰ ਪੁੱਛਦੇ ਨੇ ਕਿ ਤੂੰ ਪੰਜਾਬ ਦੇ ਲਈ ਕੀ ਕੀਤਾ, ਤੂੰ ਪੰਜਾਬ ਦੀ ਸ਼ੇਰਨੀ ਕਿੱਦਾਂ ਏ, ਚਲੋ ਤਾਂ ਅੱਜ ਮੈਂ ਦੱਸਦੀ ਹਾਂ ਕਿ ਮੈਂ ਪੰਜਾਬ ਦੀ ਸ਼ੇਰਨੀ ਮੈਂ ਖੁਦ ਨਹੀਂ ਕਹਿ ਰਹੀ, ਹੂੰ ਇਹ ਲੋਕ ਕਹਿੰਦੇ ਨੇ।
कौन है ये लोग?
ਕਿ ਪੰਜਾਬ ਦੀ ਸ਼ੇਰਨੀ ਹੈ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੀ ਹੈ, ਪੰਜਾਬ ਦੀ ਗੱਲ ਕਰਦੀ ਹੈ। ਤੇ ਅੱਜ ਆਪਾਂ ਗੱਲ ਕਰਦੇ ਹਾਂ ਉਹ ਰੀਲ ਜੋ ਪੰਤਾਲੀ ਹਜ਼ਾਰ ਨੇ ਅੱਗੇ ਸ਼ੇਅਰ ਕੀਤੀ, ਜੋ ਕਿ ਸੀਗੀ rekha verma ਦੀ। ਹੂੰ rekha verma ਕੌਣ ਸੀਗੀ? ਜਿਸ ਨੇ ਪੰਜਾਬ ਨੂੰ ਬੜੇ ਹੀ ਗਲਤ ਤਰੀਕੇ ਨਾਲ, ਪੰਜਾਬ ਤੇ ਚੰਡੀਗੜ੍ਹ ਨੂੰ ਰਿਪਰੈਜ਼ੈਂਟ ਕੀਤਾ ਆਪਣੇ ਪ੍ਰਾਈਵੇਟ ਪਾਰਟਸ ਦੇ ਦੌਰਾਨ।
ਆਹ ਲੱਛਣ ਦੇਖੋ ਯਾਰ ਇਹਨਾਂ ਦੇ, ਜਿੱਦਾਂ ਦੇ ਲੱਛਣ ਕਰਦੀਆਂ ਪਈਆਂ ਨਾ, ਮੇਰਾ ਤਾਂ ਦਿਲ ਕਰਦਾ ਨਾ ਆਂਟੀ ਵਾਲੀ ਜੁੱਤੀ ਫੜ ਕੇ ਇਹਨਾਂ ਦੇ ਜੁੱਤੀ ਫੇਰ ਛੱਡਾਂ। ਆਹ rekha verma ਤੇਰਾਂ ਬਾਈ ਵਾਲੀ ਆਈਡੀ ਆ, ਇਕਹੱਤਰ ਪੁਆਇੰਟ ਅੱਠ ਕੇ ਫੋਲੋਅਰ, ਤੇ ਹੁਣ ਇਹਦੇ ਫੋਲੋਅਰ ਭਾਵੇਂ ਥੋੜ੍ਹੇ ਹੋਰ ਵੱਧ ਗਏ ਆ। ਮੇਰਾ ਤਾਂ ਦਿਲ ਕਰਦਾ ਇਹੋ ਜਿਹੇ ਨੂੰ ਫੜ ਕੇ ਚੰਗੀ ਤਰ੍ਹਾਂ ਜੁੱਤੀ ਫੇਰਾਂ। ਪਹਿਲਾਂ ਤਾਂ ਪੰਜਾਬ ਤੇ ਚੰਡੀਗੜ੍ਹ ਨੂੰ ਗਲਤ ਬੋਲਦੇ ਸੀ, ਹੁਣ ਇਹ ਗੰਦ ਪਾਇਆ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ।
ਤੇ ਜਿਸ ਨੇ ਦੱਸਿਆ ਕਿ ਕਿੱਥੇ ਪੰਜਾਬ ਹੈ ਤੇ ਕਿੱਥੇ ਚੰਡੀਗੜ੍ਹ ਹੈ। ਤੇ ਚਲੋ ਕਿਸੇ ਸਿੰਘ ਨੇ ਮੈਨੂੰ ਉੱਧਰੋਂ ਵਾਇਰਲ ਭੇਜੀ, ਸੈਂਡ ਕੀਤੀ ਕਿ ਤੁਹਾਡੇ ਚੰਡੀਗੜ੍ਹ ਦੀ ਇਹ ਕੁੜੀ ਹੈ ਜੀ, ਤੁਹਾਡੇ ਮੋਹਾਲੀ ਦੀ ਸਾਈਡ ਇਹ ਕੁੜੀ ਰਹਿੰਦੀ ਹੈ ਤੇ ਇਹਦਾ ਪਤਾ ਕਰੋ ਜੀ।
ਆ ਰਾਤ ਨੂੰ ਮੈਂ ਇੱਕ ਛੋਟੀ ਜਿਹੀ ਵੀਡੀਓ ਪਾਈ ਉਸ ਕੁੜੀ ਨੂੰ, ਠੀਕ ਹੈ, ਕਿ ਇਸ ਕੁੜੀ ਦਾ ਪਤਾ ਕੀਤਾ ਜਾਵੇ ਕਿੱਥੇ ਰਹਿੰਦੀ ਆ, ਕੌਣ ਹੈ rekha verma। ਪਤਾ ਕਰਨ ਦੇ ਦੌਰਾਨ ਪਤਾ ਲੱਗਿਆ, ਚਲੋ ਮੈਂ ਵੀਡੀਓ ਆਪਣੀ ਜਿਹੜੀ ਸੀਗੀ ਦੂਜੇ ਦਿਨ ਉਸ ਕੁੜੀ ਦੀ ਵੀਡੀਓ ਜਿਹੜੀ ਹੈਗੀ ਆ ਮੈਂ ਪਾਈ ਆਪਣੇ ਆਈਡੀ ਦੇ ਉੱਪਰ
अभी मजा आएगा ना भिड़ो।
ਕੋਲੈਬ ਕਰਕੇ, ਤਾਂ ਸਟੋਰੀਆਂ ਪਾਈਆਂ ਜਿੱਥੇ ਮੈਂ ਗਾਣਾ ਲਗਾਇਆ ਕਿ ਇਹ ਪੰਜਾਬ ਹੈ, ਪੰਜਾਬ ਇਹ ਚੀਕਾਂ ਪਵਾ ਦੂਗਾ, ਤੇ ਵਾਕਈ ਆਪਾਂ ਚੀਕਾਂ ਪਵਾਈਆਂ ਵੀ। ਤੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਤੇ ਇੰਜ ਪੰਜਾਬ ਨੂੰ ਉਹ ਯੂਪੀ ਸਾਈਡ ਦੀ ਕੁੜੀ ਸੀਗੀ, ਛਾਣਬੀਨ ਤੋਂ ਪਤਾ ਲੱਗਿਆ। ਹੂੰ ਤੇ ਤੁਸੀਂ ਉਹ ਘਟੀਆ ਲੋਕ ਸੀਗੇ ਜਿਨ੍ਹਾਂ ਨੇ ਪੰਤਾਲੀ ਹਜ਼ਾਰ ਨੇ ਉਸ ਕੁੜੀ ਨੂੰ ਐਪਰੀਸ਼ੀਏਟ ਕੀਤਾ ਤੇ ਉਸ ਕੁੜੀ ਦੀ ਵੀਡੀਓ ਅੱਗੇ ਤੋਂ ਅੱਗੇ ਵਾਇਰਲ ਕੀਤੀ। ਕੀ ਗੱਲ ਹੈ ਬਈ, ਪੰਜਾਬ ਦੇ ਵਿੱਚ ਕੋਈ ਹੈ ਨਹੀਂ ਸੀਗਾ ਉਹਨੂੰ ਰੋਕਣ ਵਾਸਤੇ? ਕੋਈ ਜਨਾਨੀ ਜਾਂ ਕੋਈ ਮਰਦ ਜੋ ਉਸ ਦੀ ਵੀਡੀਓ ਨੂੰ ਰੋਕ ਪਾਉਂਦਾ, ਉਸ ਨੂੰ ਕਹਿੰਦਾ, ਉਹਦੇ ਕਮੈਂਟ ਕਰਦਾ ਜਾ ਕੇ ਵੀ ਤੂੰ ਆ ਪੰਜਾਬ ਨੂੰ ਕੀ ਦਿਖਾ ਰਹੀ ਹੈ ਜਾਂ ਚੰਡੀਗੜ੍ਹ ਨੂੰ ਤੂੰ ਕੀ ਦਿਖਾ ਰਹੀ ਆ,
ਇਹ ਦਿਖਾ ਰਹੀ ਆ ਪੰਜਾਬ ਨੂੰ ਆਪਣੀ ਚੜ੍ਹਦੀ ਜਿਹੜੀ ਚੜ੍ਹਦੀ ਜਵਾਨੀ ਉਹ ਦਿਖਾ ਰਹੀ ਹੈ ਪੰਜਾਬ ਦੇ ਮੁੰਡਿਆਂ ਨੂੰ, ਹੋਰ ਵੀ ਸਾਰੇ ਜਾਣਿਆਂ ਨੂੰ, ਜੋ ਇਹਨਾਂ ਨੂੰ ਅੱਗ ਲੱਗੀ ਹੋਈ ਹੈ ਉਹੀ ਚੀਜ਼ਾਂ ਦਿਖਾਉਂਦੀਆਂ ਪਈਆਂ, ਹੋਰ ਕੁਝ ਨਹੀਂ ਹੈ। ਅੱਗ ਇਹਨਾਂ ਦੀ ਜਿੱਦਣ ਕੋਈ ਚੰਗਾ ਟੱਕਰ ਗਿਆ, ਚੰਗੀ ਇਹਨਾਂ ਨੂੰ ਠੰਡ ਪਾਣੀ ਆ। ਬਹੁਤੀ ਗੱਲ ਆ ਤਾਂ ਸਾਡੇ ਇੱਧਰ ਵੀ ਕਾਫੀ ਜਾਣੇ ਹੈਗੇ ਆ, ਇਹਨਾਂ ਨੂੰ ਭੇਜ ਸਕਦੇ ਆ, ਇਹਨਾਂ ਦੇ I D 'ਚ ਜਾ ਕੇ ਚੈੱਕ ਕਰ ਲਿਓ। ਬਾਕੀ ਹੋਰ ਨਹੀਂ ਮੈਂ ਕੁਝ ਕਹਿਣਾ, ਦੇਖੋ ਅੱਗੇ।
ਇਸ ਵੀਡੀਓ ਨੂੰ ਡਿਲੀਟ ਕਰ। ਤੇ ਮੈਂ ਉਹ ਆ ਉਸ ਦੀ ਵੀਡੀਓ ਨੂੰ ਡਿਲੀਟ ਕਰਵਾਉਣ ਵਾਲੀ rekha verma ਨੂੰ। ਇਹਨਾਂ ਲੋਕਾਂ ਨੂੰ ਮੈਂ ਕਿਹਾ ਆ ਜਿਹੜੇ ਬੈਠੇ ਨਾ ਬੜੇ ਹੁਣ ਵਿਦਵਾਨ ਬਣਦੇ ਨੇ ਤੇ ਉਹਨੂੰ ਕਮੈਂਟਾਂ ਦੇ ਵਿੱਚ ਜਾ ਜਾ ਕੇ ਗਾਲ ਕੱਢ ਰਹੇ ਨੇ, ਤੇ ਅਸੀਂ ਤਾਂ ਮੈਂ ਤਾਂ ਉਹ ਵੀਡੀਓ ਸਵੇਰੇ ਪਾਈ ਸਟੋਰੀ ਉਹਦੀ, ਤੇ ਚਾਰ ਵਜੇ ਤੱਕ ਉਸ ਕੁੜੀ ਦੀ rekha verma ਦੀ ਮਾਫੀ ਆ ਗਈ, ਠੀਕ ਹੈ। ਤੇ ਹੁਣ ਜਦੋਂ ਸਭ ਕੁਝ ਖਤਮ ਹੋ ਗਿਆ, ਮੇਰੇ ਖਿਆਲ ਨਾਲ ਤਿੰਨ ਮਹੀਨੇ ਹੋ ਗਏ ਹੋਣੇ, ਦੋ ਤਿੰਨ ਮਹੀਨੇ ਹੋ ਗਏ ਹੋਣੇ ਇਸ ਸਿਸਟਮ ਨੂੰ ਬੰਦ ਹੋਏ ਨੂੰ, ਉਸ ਕੁੜੀ ਨੇ ਵੀਡੀਓ ਵੀ ਡਿਲੀਟ ਕੀਤੀ, ਮਾਫੀ ਵੀ ਮੰਗੀ, ਉਹਦੀ ਮੈਂ ਪ੍ਰੋਫਾਈਲ ਚੈੱਕ ਕੀਤੀ ਤੇ ਉਸ ਟਾਈਮ ਉਸ ਕੁੜੀ ਦੇ ਫੋਲੋਅਰ ਸੀਗੇ ਸੱਤਰ ਹਜ਼ਾਰ, ਠੀਕ ਹੈ। ਤੇ ਅੱਜ ਉਹਦੇ ਫੋਲੋਅਰ ਕਿਹਨੇ ਵਧਾਏ ਆ? ਇਹਨਾਂ ਮਰਦਾਂ ਨੇ, ਜੋ ਕਹਿੰਦੇ ਅਸੀਂ ਮਰਦ ਹਾਂ, ਸਾਡੇ ਕੋਲ ਆਹ ਚੀਜ਼ ਆ, ਤੇ ਮੈਂ ਕੱਟ ਕੇ ਹੱਥ 'ਚ ਫੜਾ ਦਿੰਦੀ ਹੁੰਦੀ ਹਾਂ ਜੇ ਉਹ ਚੀਜ਼ ਆ, ਮੈਂ ਗਾਲ ਨਹੀਂ ਕੱਢਦੀ। ਉਹ ਕੁੜੀ ਕਹਿ ਦੇਵੇ ਯੂਪੀ ਵਾਲੀ ਕਿ ਮੈਨੂੰ ਇੱਕ ਵੀ ਗਾਲ ਕੱਢੀ, ਉਹਨੂੰ ਪੰਜਾਬ ਦੀਆਂ ਵੀਡੀਓ ਪਾਈਆਂ, ਉਹਨੂੰ ਕਿਹਾ ਵੀ ਵੀਡੀਓ ਡਿਲੀਟ ਕਰ ਦੇ ਤੇ ਮਾਫੀ ਮੰਗ, ਜੋ ਮੈਂ ਕਰਵਾਇਆ ਹੈ ਸਭ ਕੁਝ, ਠੀਕ ਹੈ। ਉਹਨੇ ਵੀਡੀਓ ਵੀ ਡਿਲੀਟ ਕੀਤੀ, ਮਾਫੀ ਵੀ ਮੰਗੀ। ਪਹਿਲਾਂ ਅਸੀਂ ਵੀਡੀਓ ਪਾਈ ਕਿ ਇਹ ਕੁੜੀ ਪੰਜਾਬ ਨੂੰ ਕਿੱਦਾਂ ਬੋਲ ਰਹੀ ਹੈ, ਠੀਕ ਹੈ ਨਾ, ਉੱਥੇ ਉਹਨੇ ਬੇਇੱਜ਼ਤੀ ਮਹਿਸੂਸ ਕੀਤੀ ਉਹਨੇ ਆਪਣੀ ਕਿ ਹਾਂਜੀ ਜੋ ਉਹਦੀ ਵੀਡੀਓ ਵਾਇਰਲ ਹੋ ਰਹੀ ਹੈ। ਪਰ ਅੱਜ ਉਹਦੇ ਫੋਲੋਵਰ ਵੱਧ ਕੇ ਇੱਕ ਸੌ ਪੈਂਤੀ ਛੱਤੀ ਕੇ ਕਿਹਨੇ ਕੀਤੇ ਨੇ?
ਜੋ ਤੂੰ ਮੈਨੂੰ ਦੇਖ ਰਹੇ ਹੋ, ਜਿਹੜੇ ਆਪਣੇ ਆਪ ਨੂੰ ਕਹਿੰਦੇ ਅਸੀਂ ਮਰਦ ਹਾਂ, ਜੋ ਅੱਜ ਮੈਨੂੰ ਗਾਲੀ ਗਲੋਚ ਕਰ ਰਹੇ ਨੇ ਕਿ ਅਸੀਂ ਮਰਦ ਹਾਂ, ਤੈਨੂੰ ਇੰਝ ਕਰ ਦਾਂਗੇ ਤੇ ਇੰਝ ਕਰ ਦਾਂਗੇ, ਠੀਕ ਹੈ। ਤੇ ਮੈਂ ਹੱਥ ਪਾਉਣਾ ਜਾਣਦੀ ਹਾਂ ਇਹਨਾਂ ਦੇ ਗਲਿਆਂ ਦੇ ਵਿੱਚ, ਸਮਝ ਗਏ? ਅੱਜ ਉਸ ਕੁੜੀ ਨੂੰ ਇਹਨਾਂ ਨੇ ਇੱਕ ਸੌ ਸੱਤਰ ਪਝੱਤਰ ਕੇ ਇਹਨਾਂ ਦੇ ਫੋਲੋਵਰ ਕਰਨ ਦੇ ਤੁਰੇ ਹੋਏ ਨੇ ਤੇ ਰਿਪੋਰਟਾਂ ਇਹਨਾਂ ਤੋਂ ਵੱਜੀਆਂ ਨਹੀਂ, ਕਿਉਂਕਿ ਇਹ ਉਸ ਚੀਜ਼ ਨੂੰ ਚਾਹੁੰਦੇ ਸੀਗੇ। ਅੱਜ ਉਸ ਕੁੜੀ ਦੀਆਂ ਦੋ ਤਿੰਨ ਮਹੀਨੇ ਹੋ ਗਏ ਨੇ, ਵੀਡੀਓ ਡਿਲੀਟ ਹੋ ਚੁੱਕੀਆਂ, ਸਭ ਕੁਝ ਹੋ ਚੁੱਕਿਆ। ਸਾਨੂੰ ਐਸ ਐਚ ਓ ਸਾਹਿਬ ਨੇ ਆਪਣਾ ਨਿਆ ਗਾਉਂ ਦੇ ਐਸ ਐਚ ਓ ਨੂੰ ਸਭ ਨੂੰ ਮੈਂ ਮਿਲੀ, ਉਹਨਾਂ ਨੇ ਮੈਨੂੰ ਕਿਹਾ ਕਿ ਦੇਖੋ ਜੀ, ਪਹਿਲਾਂ ਤੇ ਵੀਡੀਓ ਡਿਲੀਟ ਕਰੇਗੀ, ਫਿਰ ਉਹ ਮਾਫੀ ਮੰਗੇਗੀ, ਉਸ ਤੋਂ ਬਾਅਦ ਇਹਦਾ ਅਕਾਊਂਟ ਉਡਾਇਆ ਜਾਊਗਾ। ਅਸੀਂ ਕਿਹਾ ਜੀ ਅਸੀਂ ਦੋਨੋਂ ਕੰਮ ਕਰ ਚੁੱਕੇ ਹਾਂ, ਅਸੀਂ ਵੀਡੀਓ ਵੀ ਡਿਲੀਟ ਕਰ ਚੁੱਕੇ ਹਾਂ, ਅਸੀਂ ਉਹਦੀ ਸੌਰੀ ਵੀ ਮੰਗ ਚੁੱਕੇ ਹਾਂ, ਤੀਜਾ ਕੰਮ ਹੈ ਇਸਦਾ ਅਕਾਊਂਟ ਉਡਾਉਣਾ, ਠੀਕ ਹੈ। ਉਸ ਤੋਂ ਬਾਅਦ ਮੈਂ ਆਪਣੇ ਕਿਸੇ ਘਰੇਲੂ ਮਸਲੇ ਦੇ ਵਿੱਚ ਫਸ ਗਈ ਤੇ ਮੈਂ ਉਸ ਕੁੜੀ ਨੂੰ ਛੱਡ ਦਿੱਤਾ ਕਿ ਮੇਰਾ ਕੋਈ ਮਤਲਬ ਨਹੀਂ। ਜਿਹੜੇ ਕਹਿੰਦੇ ਨੇ ਕਿ ਸਾਨੂੰ ਅੱਜ ਉਹਦੀ I D ਦਿਓ, ਸਾਨੂੰ ਉਹਦੀ I D ਦਿਓ, rekha verma ਦੇ ਨਾਮ ਤੋਂ ਉਹਦੀ I D ਚੱਲਦੀ ਹੈ, ਜਿਸ ਦੇ ਬਹੁਤ ਸਾਰੇ ਫੋਲੋਅਰਸ ਹੋ ਚੁੱਕੇ ਨੇ। ਮੇਰਾ ਕੰਮ ਸੀ, ਉਹ ਪੰਜਾਬ ਨੂੰ ਗਲਤ ਬੋਲੀ, ਉਹਦੇ ਪੰਤਾਲੀ ਹਜ਼ਾਰ ਕੇ ਨੇ ਉਹਨੂੰ ਸ਼ੇਅਰ ਕੀਤਾ। ਕੀ ਗੱਲ ਵੀ ਕੋਈ ਮਰਦ ਜਾਂ ਔਰਤ ਹੈ ਨਹੀਂ ਸੀ ਪੰਜਾਬ ਦੇ ਵਿੱਚ? ਸਾਰੇ ਚਲੇ ਗਏ ਬਾਹਰ ਗੁਲਾਮੀਆਂ ਕਰਨ ਅੰਗਰੇਜ਼ਾਂ ਦੀਆਂ, ਤੇ ਇੱਥੇ ਇਸ ਪੰਜਾਬਣ ਸ਼ੇਰਨੀ ਨੂੰ ਕਹਿੰਦੇ ਨੇ ਕਿ ਤੂੰ ਪੰਜਾਬ ਦੇ ਲਈ ਕੀ ਕੀਤਾ। ਇਹ ਕੀਤਾ ਮੈਂ ਪੰਜਾਬ ਦੇ ਲਈ, ਜੋ ਪੰਜਾਬ ਨੂੰ ਆਪਣੇ ਪ੍ਰਾਈਵੇਟ ਪਾਰਟਸ ਦੇ ਵਿੱਚ, ਚੰਡੀਗੜ੍ਹ ਨੂੰ ਆਪਣੇ ਪ੍ਰਾਈਵੇਟ ਪਾਰਟਸ ਦੇ ਵਿੱਚ ਦਿਖਾ ਰਹੇ ਸੀ, ਉਸ ਦੀ ਵੀਡੀਓ ਡਿਲੀਟ ਕਰਵਾਈ। ਅੱਗੇ ਵੀ ਹੋਰ ਕੁਝ ਬਹੁਤ ਕੁਝ ਦਿਖਾਵਾਂਗੀ, ਵਨ ਬਾਏ ਵਨ ਸਟੈਪ ਮੈਂ ਚੱਲਾਂਗੀ ਕਿ ਮੈਂ ਕੀ ਕੁਝ ਕੀਤਾ। ਤੇ ਮੈਂ ਇੱਥੋਂ ਡਰਨ ਵਾਲੀ ਨਹੀਂ ਤੇ ਚੱਲਦੀ ਮੈਂ ਇਕੱਲੀ ਆ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਉਸ ਦੀ ਮੈਂ ਬਿਨਾਂ ਗਾਲੀ ਗਲੋਚ ਤੋਂ ਪਹਿਲਾਂ ਗੱਲ ਕਰਦੀ ਆ, ਤੇ ਜੇ ਤੁਸੀਂ ਗਾਲੀ ਗਲੋਚ ਤੇ ਆਉਂਦੇ ਹੋ ਤੇ ਮੈਂ ਗਾਲੀ ਗਲੋਚ ਵੀ ਕਰਾਂਗੀ, ਸਮਝ ਗਏ? ਜੇ ਤਾਂ ਪਿਆਰ ਨਾਲ ਸਮਝਦੀ ਤਾਂ ਮੈਂ ਪਿਆਰ ਨਾਲ ਸਮਝਾਉਂਗੀ। rekha verma ਨੂੰ ਮੈਂ ਕੋਈ ਗਾਲ ਨਹੀਂ ਕੱਢੀ, ਬਿਨਾਂ ਗਾਲ ਤੋਂ ਉਸ ਕੁੜੀ ਨੇ ਡਿਲੀਟ ਕੀਤੀਆਂ ਵੀਡੀਓ। ਅੱਜ ਜਿਹੜੇ ਕਹਿੰਦੇ ਨੇ ਕਿ ਸਾਨੂੰ ਉਹਦੀ ਆਈਡੀ ਦਿਓ, ਕੀ ਗੱਲ ਬਈ ਤੁਸੀਂ ਰਿਪੋਰਟਾਂ ਨਹੀਂ ਸੀ ਮਾਰ ਸਕਦੇ ਉਹਦੀ ਆਈਡੀ ਤੋਂ? ਇੰਨਾ ਵੀ ਕੰਮ ਨਹੀਂ ਕਰ ਸਕੇ? ਇਹ ਉਹੀ ਮਰਦ ਨੇ ਜਿਹੜੇ ਕਹਿੰਦੇ ਅਸੀਂ ਮਰਦ ਨੇ, ਇਹ ਮਰਦ ਨਹੀਂ ਹੈ,
ਤੇ ਇੱਥੇ ਅਸੀਂ ਉਹ ਸਾਰੇ ਮਰਦਾਂ ਦੀ ਨਹੀਂ ਗੱਲ ਕਰ ਰਹੇ, ਇੱਥੇ ਅਸੀਂ ਉਹਨਾਂ ਦੀ ਗੱਲ ਕਰ ਰਹੇ ਹਾਂ ਜੋ ਇਹਨਾਂ ਵਰਗਿਆਂ ਨੂੰ ਸਪੋਰਟ ਕਰਦੇ ਆ। ਲੁਥਰਾ ਹੋ ਗਈ, ਬੁਗੜੀ ਹੋ ਗਈ, ਰੇਖਾ ਹੋ ਗਈ, ਹੋਰ ਵੀ ਦੋ ਚਾਰ ਗੰਦ ਪਾਉਣ ਵਾਲੀਆਂ ਜਿਹੜੀਆਂ ਹੈਗੀਆਂ, ਉਹ ਸਾਰੀਆਂ ਜਿਹੜੇ ਲੋਕੀ ਉਹਨਾਂ ਨੂੰ ਸਪੋਰਟ ਕਰਦੇ, ਉਹਨਾਂ ਦੀ ਆਈਡੀਆ ਰਿਪੋਰਟ ਨਹੀਂ ਕਰਦੇ। ਉਹਨਾਂ ਨੂੰ ਰਿਪੋਰਟ ਕਰੋ ਬਾਈ।
ਠੀਕ ਹੈ? ਜਿਹੜੇ ਮਰਦ ਕਹਿਲਾਉਂਦੇ ਨੇ, ਗੱਲਾਂ ਕਰਦੇ ਨੇ ਮੇਰੇ ਨਾਲ ਕਿ ਤੂੰ ਕੀ ਕੀਤਾ। ਇਹ ਕੀਤਾ ਮੈਂ ਪੰਜਾਬ ਲਈ, ਉਹ ਵੀਡੀਓ ਨੂੰ ਡਿਲੀਟ ਕਰਵਾਇਆ, ਅਕਾਊਂਟ ਬੰਦ ਕਰਨਾ। ਹੁਣ ਤੁਹਾਡਾ ਜਿਹੜਾ ਤੁਸੀਂ ਕਹਿੰਦਾ ਅਸੀਂ ਮਰਦ ਵਾਂ, ਤੁਹਾਡਾ ਕੰਮ ਹੈ, ਮੇਰਾ ਨਹੀਂ।
ਤੇ ਅਸੀਂ ਤਾਂ ਹੁਣ ਆਪਣਾ ਕੰਮ ਕਰਤਾ ਹੈ, ਮਾਫੀਆਂ ਮੰਗਾਤੀਆਂ, ਤੋਂ ਸਟੋਰੀ ਵੀ ਇਹਦੀ ਆਈਡੀ ਤੋਂ ਲਵਾਤੀ ਆ। ਬਾਕੀ ਜੇ ਹੱਲੇ ਵੀ ਨਹੀਂ ਯਕੀਨ, ਤੇਰੀਆਂ ਵੋਇਸ ਰਿਕਾਰਡਿੰਗਾਂ ਦਿਖਾ ਦਿੰਦੇ ਆ, ਦੇਖੋ ਸਾਰੇ ਜਾਣੇ ਹੁਣ।
पंजाब के बारे में ऐसी वीडियो बनाई, हमें नहीं करना चाहिए था, क्योंकि हम भी पंजाब में ही रहते हैं, तो हमें पंजाब के बारे में या सिख के बारे में या पंजाब के धर्म के बारे में हमें ऐसा नहीं करना चाहिए था, नहीं ऐसी वीडियो बनानी चाहिए थी। पर हम बच्चे थे, हमें हमारे अंदर इतना दिमाग नहीं था मैम, तो हमने ऐसी वीडियो बना दी। तो आप सबसे हम हाथ जोड़ के माफ़ी मांगती हूँ, आगे से ऐसी कोई वीडियो नहीं बनेगी जो किसी को बोलने का टाइम मिले या कुछ शिकायत करने का टाइम मिले तो भी मैम वीडियो डिलीट करवा देना हमारी जो भी वीडियो है आगे से।